ਇੱਕ ਪਾਸੇ ਤਾਂ ਬਾਈ ਜੀ ਹੈਗਾ ਅਮਰੀਕਾ ਤੇ ਇੱਕ ਪਾਸੇ ਆ ਕੈਨੇਡਾ। ਆਪਾਂ ਫਿਰਦੇ ਆ ਨਾਇਗਰਾ ਫਾਲ ਤੇ ਤੇ ਆਹ ਦੇਖ ਲਓ, ਆਪਾਂ ਅਮਰੀਕਾ ਆਏ ਹੋਏ ਆ ਇਸ ਟਾਈਮ। ਅਮਰੀਕਾ ਦੇ ਵਿੱਚ ਐਂਟਰ ਆ, ਉਹ ਸਾਹਮਣੇ ਕੈਨੇਡਾ ਦਿਖ ਰਿਹਾ, ਪਿਛਲੀ ਸਾਈਡ ਅਮਰੀਕਾ, ਪਿੱਛੇ ਅਮਰੀਕਾ ਰਹਿ ਗਿਆ ਜੀ ਤੇ ਅੱਗੇ ਕੈਨੇਡਾ। ਤੇ ਨਾਇਗਰਾ ਫਾਲ ਜਿਹੜਾ ਆਪਾਂ ਆਮ ਹੀ ਦੇਖਦੇ ਹੁੰਨੇ ਆ। ਤੇ ਦੇਖੋ ਪਾਣੀ ਡਿੱਗਦਾ, ਪੂਰਾ ਡਰ ਆਉਂਦਾ। ਉਹ ਦੇਖ ਲਓ ਅਮਰੀਕਾ ਦਾ ਝੰਡਾ, ਨਾਲ ਹੀ ਕੈਨੇਡਾ ਦਾ। ਇਹ ਜਿਹੜਾ ਬ੍ਰਿਜ ਆ, ਪੁਲ ਆ ਬਾਈ, ਜਿਹੜਾ ਅਮਰੀਕਾ ਤੇ ਕੈਨੇਡਾ ਨੂੰ ਜੋੜਦਾ ਆਪਸ ਵਿੱਚ। ਇੱਥੋਂ ਦੀ ਟਰੱਕ ਲੈ ਲੈ ਆਪਣੇ ਪੰਜਾਬੀ ਜਾਂਦੇ ਆ ਯੂ ਐਸ ਏ ਨੂੰ, ਕੈਨੇਡਾ ਤੋਂ ਯੂ ਐਸ ਏ ਨੂੰ। ਤੁਹਾਨੂੰ ਦਿਖਾ ਦਈਏ ਨਾ, ਉਧਰਲੇ ਪਾਸੇ ਤਾਂ ਰਹਿ ਗਿਆ ਯੂ ਐਸ ਏ ਅਮਰੀਕਾ ਤੇ ਇੱਧਰਲੇ ਪਾਸੇ ਰਹਿ ਗਿਆ ਬਾਈ ਜੀ ਕੈਨੇਡਾ। ਤੇ ਨਾਇਗਰਾ ਫਾਲ ਦੇ ਨਜ਼ਾਰੇ ਦੇਖ ਲਓ। ਹਵਾ ਬਹੁਤ ਜ਼ਿਆਦਾ ਵਗ ਰਹੀ ਆ, ਪੂਰੀ ਹੋਈ ਪਈ ਆ। ਬਰਫ਼ ਵੀ ਪਈ ਸੀ ਸਵੇਰੇ ਸਵੇਰੇ। ਹੁਣ ਸਵੇਰ ਦੇ ਸੱਤ ਵਜੇ ਹੋਏ ਆ ਤੇ ਆਹ ਦੇਖ ਲਓ ਬਾਈ ਜੀ, ਇੱਕ ਸਾਈਡ ਤੇ ਹੈਗਾ ਅਮਰੀਕਾ ਦਾ ਝੰਡਾ। ਆਹ ਦੇਖੋ, ਇੱਥੋਂ ਜਿਹੜਾ ਬਾਰਡਰ ਆ, ਸਰਹੱਦ ਆ ਜਿਹਨੂੰ ਕਹਿੰਦੇ ਆ, ਇੱਕ ਪਾਸੇ ਅਮਰੀਕਾ ਦਾ ਝੰਡਾ ਤੇ ਇੱਕ ਪਾਸੇ ਕੈਨੇਡਾ ਦਾ। ਆਹ ਪੱਟੀ ਆ ਵਿਚਾਲੇ ਬਾਈ ਜੀ ਆਹ। ਹੁਣ ਆਪਾਂ ਵੜ ਗਏ ਕੈਨੇਡਾ ਦੇ ਵਿੱਚ, ਹੁਣ ਐਂਟਰੀ ਹੋ ਗਈ ਕੈਨੇਡਾ 'ਚ ਆਪਣੀ। ਆਹ ਬਾਈ ਜੀ ਨਾਇਗਰਾ ਫਾਲ ਦਾ ਪਾਣੀ ਡਿੱਗ ਰਿਹਾ। ਸਾਹਮਣੇ ਕਸੀਨੋ ਕੈਨੇਡਾ ਅਮਰੀਕਾ ਤੋਂ ਬਾਈ ਜੀ ਕੈਨੇਡਾ ਆ ਗਏ। ਪਹਿਲਾਂ ਗਏ ਸੀ ਅਮਰੀਕਾ, ਹੁਣ ਆ ਗਏ ਬਾਈ ਜੀ ਕੈਨੇਡਾ ਦੇ ਵਿੱਚ। ਇਹ ਆ ਪੁਲ ਜਿਹੜਾ ਅਮਰੀਕਾ ਤੇ ਕੈਨੇਡਾ ਨੂੰ ਆਪਸ ਵਿੱਚ ਜੋੜਦਾ।